ਕੁਲਫੀ ਗਰਮਾ ਗਰਮ ਜਾਂ ਹੋਰ ਜਿਹੜੀਆਂ ਟੇਪਾਂ ਤੁਸੀਂ ਕੀਤੀਆਂ, ਮੋਟੇ ਤੌਰ ਤੇ ਜੇ ਉਹਨਾਂ ਨੂੰ ਦੇਖੀਏ ਤੇ ਲੱਗਦਾ ਹੈ ਵੀ ਇਹ ਸਾਢੇ ਸਤਾਰਾਂ ਦੀ ਉਮਰ 'ਚ ਸ਼ਾਇਦ ਭਗਵੰਤ ਮਾਨ ਨੂੰ ਕਿਤੇ ਨਾ ਕਿਤੇ ਇਹ ਗਿਆਨ ਹੋ ਗਿਆ ਸੀ, ਇਹ ਕਿਤੇ ਨਾ ਕਿਤੇ ਉਹਨਾਂ ਦੇ ਦਿਮਾਗ 'ਚ ਗਰਾਰੀ ਅੜ ਗਈ ਸੀ ਵੀ ਇਹ ਜਿਹੜਾ ਸਿਸਟਮ ਹੈ, ਇਹ ਜਿਹੜਾ ਸਿਆਸੀ ਖੇਤਰ ਹੈ, ਇਹ ਬੜਾ ਗੰਧਲਾ, ਇਹਨੂੰ ਸਾਫ਼ ਕਰਨ ਦੀ ਲੋੜ ਹੈ। ਕਿਉਂਕਿ ਆਮ ਉਹ ਆਪਣੇ ਕਮੇਡੀ 'ਚ ਇੱਦਾਂ ਦੀ ਗੱਲ ਕਰਦੇ ਸੀ, ਲੱਗਦਾ ਨਹੀਂ ਕਿ ਸ਼ੁਰੂ 'ਚ ਇਹ ਗੁੜਤੀ ਮਿਲ ਗਈ ਸੀ।
ਅ, ਅਸਲ 'ਚ ਕੀ ਹੁੰਦਾ ਭਾਜੀ, ਜਿਹੜਾ ਬੰਦਾ ਨਾ ਸਿਆਸੀ ਖੇਤਰ 'ਚ ਜਾਂਦਾ, ਪਾਰਟੀ ਜਿਹੜੀ ਮਰਜ਼ੀ ਹੋਵੇ, ਉਹਦੇ ਅੰਦਰ ਨਾ ਇੱਕ ਇਨਕਲਾਬੀ ਇਨਸਾਨ ਹੋਣਾ ਬਹੁਤ ਜ਼ਰੂਰੀ ਹੈ, ਤਾਂ ਹੀ ਤੁਸੀਂ ਕੋਈ ਵੱਡੀ ਗੱਲ ਕਰ ਪਾਓਗੇ ਨਾ।
ਹੂੰ ਹੂੰ ਜੀ
ਜੇ ਤੁਸੀਂ ਸਿਸਟਮ ਦੇ ਨਾਲ ਹੀ ਚੱਲੀ ਗਏ, ਜੋ ਚੱਲ ਰਿਹਾ ਉਹਨੂੰ ਨਹੀਂ ਬਦਲਣ ਦੀ ਗੱਲ ਨਹੀਂ ਕਰਦੇ।
ਹੂੰ
ਉਹ ਹੁਣ ਜਦੋਂ ਸਤਾਰਾਂ ਸਾਲ ਦੀ ਉਮਰ ਤੋਂ ਪਹਿਲਾਂ ਵੀ ਇਹ ਜਦੋਂ ਸਕੂਲਾਂ ਕਾਲਜਾਂ ਦੇ ਫੈਸਟੀਵਲਾਂ 'ਚ ਜਾਂਦੇ ਸੀ, ਉਦੋਂ ਵੀ ਸੰਤ ਰਾਮਦਾਸੀ ਦੇ ਮਤਲਬ ਗਾਣੇ ਗਾਉਂਦੇ ਹੁੰਦੇ, ਠੀਕ ਹੈ ਨਾ।
ਜੀ ਓਕੇ
ਹੁਣ ਜਿਹੜੇ ਉਹ ਗਾਣੇ ਨੇ, ਉਹ ਜਿਸ ਮਤਲਬ ਇਨਸਾਨ ਨੇ ਗਾ ਰਹੇ, ਜਿਹੜੀ ਆਤਮਾ ਗਾ ਰਹੀ ਹੈ, ਜਿਹੜੀ ਸੋਲ ਦੇ ਵਿੱਚ ਬੈਠਾ ਇਨਸਾਨ ਗਾ ਰਿਹਾ ਹੈ, ਉਹਦਾ ਨਾਮ ਭਗਵੰਤ ਹੈ, ਤਾਂ ਉਹਦੀ ਮਤਲਬ ਕਿਤੇ ਨਾ ਕਿਤੇ ਰਗ ਰਗ ਦੇ ਵਿੱਚ ਹੋਊਗਾ ਨਾ ਉਹ ਚੀਜ਼ਾਂ।
ਜੀ ਹੂੰ ਹੂੰ
ਇੱਕ ਸਾਡਾ ਜਿਹੜਾ ਖਿੱਤਾ ਹੈਗਾ, ਉਹ ਵੈਸੇ ਹੀ ਇਨਕਲਾਬੀ ਲੋਕਾਂ ਦਾ ਮੰਨਿਆ ਗਿਆ, ਬਰਨਾਲੇ ਦਾ, ਸੰਗਰੂਰ ਸੁਨਾਮ ਦਾ ਏਰੀਆ, ਜਿਹੜੀਆਂ ਲਹਿਰਾਂ ਉੱਠੀਆਂ ਉਸ ਏਰੀਏ 'ਚ ਉੱਠੀਆਂ, ਚਾਹੇ ਕੋਈ ਮਰਜ਼ੀ ਗੱਲ ਹੋਵੇ, ਤਾਂ ਉਹ ਕਿਤੇ ਨਾ ਕਿਤੇ ਤੁਹਾਡੇ ਜਿਹੜੀ ਜ਼ਿੰਦਗੀ ਦੇ ਬਾਕੀ ਹੁੰਦੀਆਂ ਚੀਜ਼ਾਂ, ਚਾਹੇ ਕਲਾ ਲਾ ਲਓ, ਚਾਹੇ ਕੁਛ ਵੀ, ਉਹ 'ਚ ਆ ਜਾਂਦੀਆਂ ਨੇ।
ਹੂੰ ਹੂੰ ਜੀ
ਜੇ ਕੋਈ ਬੰਦੇ ਆਰਟੀਕਲ ਲਿਖਦੇ ਨੇ, ਉਹਨਾਂ ਦੇ ਸ਼ਬਦਾਂ ਦੇ ਵਿੱਚੋਂ ਝਲਕਦਾ ਹੁੰਦਾ। ਹੁਣ ਸਤਾਰਾਂ ਸਾਢੇ ਸਤਾਰਾਂ ਸਾਲ ਦੀ ਉਮਰ 'ਚ ਬੰਦੇ ਨੇ ਇੱਦਾਂ ਦੀਆਂ ਚੀਜ਼ਾਂ ਮੈਨੂੰ ਸੁਣਾਈਆਂ ਜਿਨ੍ਹਾਂ ਨੇ ਮੈਨੂੰ ਇੰਪ੍ਰੈਸ ਕੀਤਾ। ਅਤੇ ਅਸੀਂ ਜਦੋਂ ਸੁਨਾਮ ਕਾਲਜ ਗਏ ਸੀ ਪਹਿਲੀ ਵਾਰੀ ਮਿਲਣ, ਇੱਕ ਇਸ ਤਾਂ ਮੈਂ ਤਾਂ ਇੱਕ ਰਾਈਟਰ ਨੂੰ ਮਿਲਣ ਗਿਆ ਸੀ ਨਾ। ਹੁਣ ਉਹਦੀ ਰਾਈਟਰੀ ਦੀ ਜਦੋਂ ਆਪਾਂ ਗੱਲ ਕਰਾਂਗੇ ਤਾਂ ਹਰ ਖੇਤਰ ਦੇ ਵਿੱਚ ਉਹਨੇ ਹਰ ਤਰ੍ਹਾਂ ਦੀ ਨਵੀਂ ਗੱਲ ਲਿਖੀ ਹੈ, ਚਾਹੇ ਉਹਨੇ ਗੀਤ ਲਿਖੇ, ਚਾਹੇ ਉਹਨੇ ਵਿਅੰਗ ਲਿਖੇ, ਚਾਹੇ ਉਹਨੇ ਇਨਕਲਾਬੀ ਗੀਤ ਲਿਖੇ, ਚਾਹੇ ਉਹਨੇ ਕੁਛ ਵੀ ਕਰਿਆ।
ਓਕੇ ਹੂੰ ਹੂੰ ਹੂੰ
ਅਤੇ ਉਹ ਫਿਰ ਚੀ ਜਿਹੜੀਆਂ ਚੀਜ਼ਾਂ ਹੁੰਦੀਆਂ ਨੇ, ਉਹ ਤੁਸੀਂ ਜਿੱਥੇ ਮਰਜ਼ੀ ਜਾਂਦੇ ਹੋ, ਤੁਹਾਡੇ ਨਾਲ ਚੱਲਦੀਆਂ ਨੇ।
ਹੂੰ ਹੂੰ
ਹੁਣ ਸਾਡੀਆਂ ਉਦੋਂ ਕੈਸਟਾਂ ਦੇ ਨਾਂ ਹੀ ਦੇਖ ਲਓ, ਕੁਲਫੀ ਗਰਮਾ ਗਰਮ, ਮਿੱਠੀਆਂ ਮਿਰਚਾਂ, ਕੋਕੋ ਦੇ ਬੱਚੇ, ਹਿੰਦੁਸਤਾਨ ਧੱਕਾ ਸਟਾਰਟ ਹੈ,
ਹੂੰ ਤਾਂ ਓਕੇ, ਇਹ ਇਹ ਸ਼ਬਦਾਂ ਤੋਂ ਲੱਗਦਾ ਵੀ ਉਹ ਪੁੱਠਾ ਗੇੜਾ ਦੇ ਰਿਹਾ ਸੀ ਸਾਰਾ।
ਹਾਂ, ਕੁਰਸੀ ਰਾਣੀ, ਹੈ ਨਾ।
ਹੂੰ ਹੂੰ
ਉਹ ਇੱਕ ਫਿਲਮ ਆਈ ਸੀਗੀ, ਉਹਦੇ 'ਚ ਵੀ ਸਾਰਾ ਕੁਛ ਪਹਿਲਾਂ ਉਹ 'ਚ ਕੀ ਹੈ, ਬੰਦੇ ਦੇ ਅੰਦਰ ਹੀ ਨਿਕਲਦੀਆਂ ਚੀਜ਼ਾਂ ਤਾਂ ਨਾ।
ਹੂੰ ਹੂੰ
ਇਹ ਤਾਂ ਹੈ ਨਹੀਂ ਕਿ ਵੀ ਅਸੀਂ ਕਿਥੋਂ ਕਿਸੇ ਹੋਰ ਰਾਈਟਰ ਤੋਂ ਮਸਾਲਾ ਲੈ ਕੇ, ਉਹ ਠੀਕ ਹੈ ਅਸੀਂ
ਤੇ ਜਦੋਂ ਭਗਵੰਤ ਇੱਦਾਂ ਦੀਆਂ ਗੱਲਾਂ ਕਰਦਾ ਸੀ, ਇੱਦਾਂ ਦੇ ਟੋਟਕੇ ਜਿਹੜੇ ਆਪਣੇ ਟੇਪਾਂ 'ਚ ਲਿਆਉਂਦਾ ਸੀ, ਕਿਤੇ ਤੁਹਾਨੂੰ ਕਿਤੇ ਅਹਿਸਾਸ ਹੋਇਆ ਵੀ ਯਾਰ ਆਹ ਮੁੰਡਾ ਕਰ ਕੀ ਰਿਹਾ ਆ, ਇਹ ਇਹ ਇਹਦਾ ਧਿਆਨ, ਇਹਦਾ ਖਿਆਲ ਕਿਹੜੇ ਪਾਸੇ ਆ?
ਨਹੀਂ। ਦੇਖੋ, ਉਦੋਂ ਇੱਧਰਲੇ ਪਾਸੇ ਤੱਕ ਦਾ ਤਾਂ ਖਿਆਲ ਨਹੀਂ ਸੀਗਾ, ਕਿਉਂਕਿ ਅਸੀਂ ਜਦੋਂ, ਮੈਂ ਪਹਿਲਾਂ ਵੀ ਤੁਹਾਡੇ ਨਾਲ ਜ਼ਿਕਰ ਕਰਦੇ ਕਿਹਾ ਸੀ, ਨਾਈਨਟੀ ਟੂ 'ਚ ਜਦੋਂ ਸਾਨੂੰ ਆਫਰ ਆਈ ਸੀਗੀ ਐਮ ਐਲ ਏ ਦੀ ਟਿਕਟਾਂ ਦੀ, ਉਦੋਂ ਮਨਾ ਕਰਤਾ ਸੀ ਸਟੇਟ ਵੇ, ਮੈਂ ਵੀ ਕਰਤਾ ਸੀ, ਭਗਵੰਤ ਮਾਨ ਨੇ ਵੀ ਕਰਤਾ ਸੀਗਾ, ਇੱਧਰਲੇ ਪਾਸੇ ਨਹੀਂ ਸੋਚਿਆ ਸੀਗਾ।
ਜੀ ਹੂੰ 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 ਕਿੱਥੋਂ ਆਫਰ ਆਈ ਸੀ?
ਹਾਂ, ਸਦੀਕ ਸਾਹਿਬ ਦੇ ਥਰੂ ਉਦੋਂ ਗੱਲ ਚੱਲੀ ਸੀ ਨਾ ਵੀ ਆਪਾਂ ਹੁਣ ਇਲੈਕਸ਼ਨ ਲੜੋ ਤੁਸੀਂ, ਕਿਉਂਕਿ ਉਦੋਂ ਜਦੋਂ ਆਈ ਸੀ ਨਾ ਇਲੈਕਸ਼ਨ ਬਾਨਵੇਂ ਦੀ ਕਾਂਗਰਸ ਵੱਲੋਂ, ਤੇ ਉਦੋਂ ਮਨਾ ਕਰਤਾ ਸੀ ਭਗਵੰਤ, ਕਹਿੰਦਾ ਨਹੀਂ ਆਪਾਂ ਇੱਧਰ ਨਹੀਂ ਜਾਣਾ ਹਾਲੇ।
ਓਕੇ, ਕਾਂਗਰਸ ਵੱਲੋਂ। ਓਕੇ, ਤੇ ਭਗਵੰਤ ਹੋਣਾ ਦੀ ਤੇ ਉਦੋਂ ਮੇਰੇ ਖਿਆਲ ਉਮਰ ਹੀ ਬੜੀ ਘੱਟ ਹੋਣੀ ਹੈ।
ਵੈਸੇ ਵੀ ਸਾਡੀ ਸ਼ੁਰੂਆਤ ਸੀ ਉਹਦੀ ਘੱਟ ਸੀ, ਪਰ ਅਸੀਂ ਇੱਕ ਕਲੱਬ ਚਲਾਉਂਦੇ ਸੀ ਨਾ, ਉਹਦੇ ਕਰਕੇ ਜਾਂਦੇ ਰਹੇ ਸੀ ਅੱਬਾ ਜੀ ਹੋਰੀ ਉੱਥੇ ਸਾਡੇ।
Okay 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 ਓਕੇ ਓਕੇ
ਅਤੇ ਉਹ ਉਹ ਜਦੋਂ ਬਾਅਦ 'ਚ ਉਹ ਗਏ ਨੇ, ਉਦੋਂ ਬਾਅਦ ਇੱਧਰਲੇ ਜਿਹੜੀ ਲਾਈਨ ਕਹਿ ਸਕਦੇ ਆਪਾਂ ਐਂਟਰਟੇਨਮੈਂਟ ਵਾਲੀ, ਬਿਲਕੁਲ ਪੀਕ 'ਤੇ ਜਾ ਕੇ ਛੱਡਿਆ।
ਹੂੰ ਹੂੰ
ਉਹ ਜਿਹੜੀ ਗੱਲ ਆਪ ਵੀ ਕਰਦੇ ਹੁੰਦੇ ਮਾਨ ਸਾਹਿਬ ਕਈ ਵਾਰੀ, ਉਹਨਾਂ ਦੇ ਨਾਲ ਦੇ ਬੰਦੇ ਅੱਜ ਫਿਲਮਾਂ 'ਚ ਨੇ, ਕਿੰਨਾ ਕਿੰਨਾ ਉਹਨਾਂ ਦਾ ਰੁਤਬਾ ਹੈਗਾ, ਪੈਸਾ ਵੀ ਮੋਟਾ ਅੱਜ ਕੱਲ੍ਹ ਤਾਂ ਫਿਲਮਾਂ ਵਾਲੇ ਜਿੰਨੇ ਹੀਰੋ ਵਗੈਰਾ ਆਉਂਦੇ ਆ, ਉਹਨਾਂ ਨੇ ਪੀਕ ਤੇ ਛੱਡਿਆ ਕਿਉਂਕਿ ਉਹਨਾਂ ਨੂੰ ਲੱਗਿਆ ਕਿ ਹੁਣ ਹੋਰ ਕੁਝ ਕਰਨਾ ਚਾਹੀਦਾ।
ਜੀ।
ਫਿਰ ਉਹ ਇਨਸਾਨ ਜਿਹੜਾ ਮਤਲਬ ਇਨਕਲਾਬੀ ਗਾਣੇ ਗਾਉਂਦਾ ਸੀ, ਉਹਨੂੰ ਲੱਗਿਆ ਕਿ ਹੁਣ ਅਗਲੇ ਪਾਸੇ ਚੱਲੀਏ। ਉਦੋਂ ਤਾਂ ਉਹਨੇ ਚਲੋ ਜਿਹੜੀ
ਤੁਹਾਡਾ ਮਤਲਬ ਜਿਹੜਾ ਇਨਕਲਾਬੀ ਚਿਣਗ ਸੀ ਉਹ ਕਲਾਕਾਰੀ ਦੇ ਸਮੇਂ ਹੀ ਸੀ, ਕਿਉਂਕਿ ਜਦੋਂ ਬਾਨਵੇਂ ਵਿਧਾਇਕ ਜਿੱਤ ਗਏ ਮੁੱਖ ਮਾਨ ਸਾਹਿਬ ਦੀ ਅਗਵਾਈ 'ਚ ਸਰਕਾਰ ਬਣਨੀ ਸੀ ਤੇ ਸਹੁੰ ਵੀ ਇਹਨਾਂ ਨੇ ਖਟਕੜ ਕਲਾਂ ਸ਼ਹੀਦ ਭਗਤ ਸਿੰਘ ਦੇ ਸਥਾਨ ਤੇ।
ਨਹੀਂ, ਉਹ ਤਾਂ ਪਹਿਲੇ ਦਿਨੋਂ ਦੇਖੋ, ਮੈਂ ਇਹਨਾਂ ਗੱਲਾਂ ਦੀ ਪੁਸ਼ਟੀ ਕਰਦਾ, ਜਿਹੜੀਆਂ ਗੱਲਾਂ ਕਈ ਵਾਰੀ ਤਾਂ ਚਲੋ ਲੋਕ ਤਾਂ ਕਹਿੰਦੇ ਹੁੰਦੇ ਨੇ।
ਹੂੰ ਹੂੰ
ਜਦੋਂ ਅਸੀਂ ਗੱਡੀ ਨਵੀਂ ਕੋਈ ਲੈਂਦੇ, ਅਸੀਂ ਮਤਲਬ ਸਾਡਾ ਸੀਗਾ ਜਿਵੇਂ ਅਸੀਂ ਜਾਂਦੇ ਹਾਂ ਮੱਥਾ ਟੇਕਣ, ਸਾਡੇ ਦਿੜਬੇ ਸ਼ਹੀਦਾਂ ਦੀ ਜਗ੍ਹਾ ਹੈ ਗੁਰਦੁਆਰਾ ਸਿੰਘਾਂ ਸ਼ਹੀਦਾਂ ਦਾ ਸਾਡੇ ਹੈਗਾ ਉੱਥੇ ਵੀਰ ਸਿੰਘ ਬਾਬਾ ਬੈਰਸੀਆਣਾ, ਇਹ ਖਟਕੜਾ ਖਟਕੜ ਕਲਾਂ ਜਾਂਦਾ ਹੁੰਦਾ ਨਹੀਂ ਕਰਦੇ ਹੀ ਹੁੰਦੇ।
ਜੀ ਜੀ ਆ ਇਹਨਾਂ ਨੇ ਖੁਦ ਵੀ ਜ਼ਿਕਰ ਕੀਤਾ ਕਈ ਵਾਰੀ।
ਜਿਹੜੀ ਗੱਡੀ ਲੈਣੀ ਇਹਨਾਂ ਨੇ ਉੱਥੇ ਜਾ ਕੇ ਮੱਥਾ ਟੇਕ ਕੇ ਆਉਣਾ ਪਹਿਲਾਂ, ਇਹ ਕੋਈ ਮਤਲਬ ਦੂਜੀ ਗੱਲ ਨਹੀਂ ਹੈਗੀ।
ਓਕੇ।
ਔਰ ਭਗਤ ਸਿੰਘ ਦੀਆਂ ਗੱਲਾਂ ਜਿਹੜੀਆਂ ਆਪਾਂ ਹੁਣ ਕਹਿੰਦੇ ਸ਼ਹੀਦ ਭਗਤ ਸਿੰਘ ਬਾਰੇ ਇੰਨਾ ਕਰਦੇ, ਇਹ ਉਦੋਂ ਦੀ ਗੱਲਾਂ ਕਰਦਾ ਹੁੰਦਾ, ਇੱਕ ਨਵੀਂ ਗੱਲ ਥੋੜ੍ਹੀ ਹੈ ਇਹਦੇ ਵਾਸਤੇ। ਜੇ ਬੰਦੇ ਨੇ ਕਿਤਾਬਾਂ ਪੜ੍ਹੀਆਂ ਤਾਂ ਇੰਨਾ ਗਿਆਨ ਇਕੱਠਾ ਹੋਇਆ ਨਾ ਜੀ, ਐਨ ਥੋੜ੍ਹੀ ਹੈ। ਜਿਹੜੀ ਹੁਣ ਉਹ ਗੱਲ ਕਰਦੇ ਨੇ ਰਾਜਗੁਰੂ ਵਾਲੀ, ਉਹ ਪਹਿਲਾਂ ਨਹੀਂ ਆਪਾਂ ਸੁਣੀ ਕਿੰਨੇ ਸਾਲਾਂ ਤੋਂ ਕੋਈ ਰਾਜਗੁਰੂ ਨੇ ਕੁਛ ਲਿਖਿਆ ਨਹੀਂ। ਜੇ ਬੰਦੇ ਦੀ ਕਿਤੇ ਨਾ ਕਿਤੇ ਪੜ੍ਹਾਈ ਹੁੰਦੀ ਹੈ, ਰਿਸਰਚ ਹੁੰਦੀ ਹੈ, ਕੁਛ ਕਰਿਆ ਹੁੰਦਾ ਤਾਂ ਹੀ ਆਪਾਂ ਇਹ ਗੱਲਾਂ ਕਰ ਸਕਦੇ ਹਾਂ ਨਾ। ਮਤਲਬ ਕੋਈ ਜਾਲੀਪਣਾ ਨਹੀਂ ਹੈਗਾ। ਠੀਕ ਹੈ ਕਿ ਸਿਆਸਤ ਦੇ ਵਿੱਚ ਹਰ ਤਰ੍ਹਾਂ ਦੇ ਬੰਦੇ ਨੂੰ ਟਰੋਲਿੰਗ ਮਿਲਦੀ ਹੈ, ਹਰ ਤਰ੍ਹਾਂ ਦੇ ਲੋਕ ਕਹਿ ਦਿੰਦੇ ਆ, ਕਿਤੇ ਕੁਛ ਨਹੀਂ ਇਹੋ ਜਿਹਾ। ਉਹਨੇ ਬੰਦੇ ਨੇ ਜਦੋਂ ਸਾਡੀ ਲਾਈਨ 'ਚ ਪਿਆ ਤਾਂ ਉਹਨੇ ਕੈਸਟ ਤੋਂ ਕੈ ਅਗਲੀ ਲਗਾਤਾਰ ਸੁਣ ਲਓ, ਪਹਿਲੀ ਕੈਸਟ ਤੋਂ ਲੈ ਕੇ ਤੁਸੀਂ ਐਂਡ ਵਾਲੀ ਕੈਸਟ ਤੱਕ ਸੁਣ ਲਓ, ਹਰ ਵਾਰੀ ਨਵੀਂ ਨਵੀਂ ਗੱਲ ਆਉਂਦੀ ਹੈ, ਹਰ ਵਾਰੀ ਨਵਾਂ ਨਵਾਂ ਵਿਅੰਗ ਹੈ, ਕੋਈ ਰੈਪੂਟੇਸ਼ਨ ਨਹੀਂ ਹੈਗੀ।
ਜੀ। ਓਕੇ।
ਜਾਂ ਆਪਾਂ ਇਹ ਨਹੀਂ ਕਹਿੰਦੇ ਫਲਾਣੇ ਦੀ ਚੱਕੀ ਹੋਈ ਗੱਲ ਦੁਬਾਰੇ ਕਰ ਲਈ, ਠੀਕ ਹੈ, ਨਵੀਆਂ ਗੱਲਾਂ ਸੀਗੀਆਂ।